ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਜਿੰਨਾ ਆਪਾਂ ਪੜ੍ਹਦੇ ਹਾਂ, ਜਿੰਨਾ ਬੋਲਦੇ ਹਾਂ, ਜਿੰਨਾ ਅਸੀਂ ਸੁਣਦੇ ਹਾਂ, ਜਿੰਨਾ ਸਵਾਦ ਚੱਖਦੇ ਹਾਂ ਇਸ ਜ਼ੁਬਾਨ ਨਾਲ, ਉਹਦੇ ਵਿੱਚੋਂ ਕਿਤੇ ਸੱਚੇ ਨਾਮ ਦਾ ਇੱਕ ਕਿਣਕਾ ਵੀ ਸਾਡੀ ਅੰਦਰ ਆਤਮਾ ਤੱਕ ਪਹੁੰਚ ਜਾਵੇ। ਮੈਂ ਪੜ੍ਹ ਰਿਹਾ ਸੀ, ਜਦੋਂ ਆਪਾਂ ਬੋਲਦੇ, ਉਸ ਬੋਲਣ ਨੂੰ ਸਿਰਫ ਕੰਨ ਸੁਣਦੇ ਨੇ। ਜਿਹੜਾ ਬੰਦਾ ਬੋਲਾ ਹੈ, ਉਹ ਸੁਣ ਨਹੀਂ ਸਕਦਾ। ਪਰ ਜੋ ਅੰਦਰ ਆਪਾਂ ਮਨ ਦੇ ਵਿੱਚ ਹੀ ਕਹੀਏ ਵਾਹਿਗੁਰੂ, ਉਹ ਸਾਨੂੰ ਪਤਾ ਲੱਗਦਾ ਹੈ ਕਿ ਵਾਹਿਗੁਰੂ ਆਖਿਆ। ਹੁਣ ਉਹ ਕੌਣ ਸੁਣਦਾ ਹੈ? ਤੁਸੀਂ ਮਨ ਵਿੱਚ ਹੀ ਕਹੋ ਵਾਹਿਗੁਰੂ, ਆਪਾਂ ਨੂੰ ਪਤਾ ਲੱਗਦਾ ਵਾਹਿਗੁਰੂ। ਉਹ ਵਾਹਿਗੁਰੂ ਦੀ ਜਗ੍ਹਾ ਸਤਨਾਮ ਨਹੀਂ ਨਿਕਲਦਾ, ਉਹ ਵਾਹਿਗੁਰੂ ਦੀ ਜਗ੍ਹਾ ਇੱਕ ਓੰਕਾਰ ਵੀ ਨਹੀਂ ਨਿਕਲਦਾ। ਜੋ ਅਸੀਂ ਕਿਹਾ ਉਹ ਹੀ ਨਿਕਲੇਗਾ ਅੰਦਰ, ਪੇਟ ਵਿੱਚ, ਮਨ ਵਿੱਚ, ਆਤਮਾ ਵਿੱਚ, ਵਾਹਿਗੁਰੂ, ਵਾਹਿਗੁਰੂ। ਉਹ ਕਹਿੰਦੀ ਵੀ ਹੈ ਕੋਈ ਚੀਜ਼ ਤੇ ਕੋਈ ਚੀਜ਼ ਸੁਣਦੀ ਵੀ ਹੈ, ਨਹੀਂ ਤੇ ਸੁਣਦੇ ਤੇ ਕੰਨ ਨੇ, ਕਹਿੰਦੀ ਜ਼ਬਾਨ ਹੈ। ਜਦੋਂ ਮਨ ਵਿੱਚ ਬੋਲੀਏ, ਮਨ ਵਿੱਚ ਹੀ ਬੋਲਿਆ, ਮਨ ਵਿੱਚ ਹੀ ਸੁਣੀਂਦਾ ਹੈ। ਕੌਣ ਹੈ? ਆਖਦੇ ਉਹੀ ਆਤਮਾ ਹੈ, ਉਹੀ ਪਰਮਾਤਮਾ ਦੀ ਅੰਸ਼ ਬੰਸ਼ ਹੈ ਜੋ ਅੰਦਰ ਹੀ ਬੋਲਦੀ, ਅੰਦਰ ਹੀ ਸੁਣਦੀ ਹੈ। ਆਖਦੇ ਜਿਹਬੇ ਬਾਝੋਂ ਬੋਲਣਾ ਬਿਨ ਕੰਨਾਂ ਸੁਣਨਾ, ਬਿਨਾਂ ਜ਼ਬਾਨ ਤੋਂ ਬੋਲਣਾ ਤੇ ਬਿਨਾਂ ਕੰਨਾਂ ਤੋਂ ਸੁਣਨਾ। ਜਦੋਂ ਸਾਨੂੰ ਬਾਣੀ ਕਹਿੰਦੀ ਨਾਮ ਜਪਿਆ ਕਰ, ਅਸੀਂ ਕਹਿੰਦੇ ਅਸੀਂ ਵਿਹਲੇ ਥੋੜ੍ਹਾ, ਸਾਰਾ ਦਿਨ ਵਾਹਿਗੁਰੂ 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 ਕਰੀ ਜਾਈਏ। ਪਰ ਜਦੋਂ ਬੱਚਾ ਸਕੂਲੇ ਜਾਂਦਾ, ਉਹਨੂੰ ਥੋੜ੍ਹਾ ਚਿਰ ਹੀ ਪੂਰਨੇ ਪਾ ਕੇ ਸਿਖਾਉਣਾ ਪੈਂਦਾ ਹੈ। ਜੇ ਪੰਜਵੀਂ ਚੋਂ ਕੋਈ ਬੱਚਾ ਹਟ ਕੇ ਦੂਜੇ ਸਕੂਲੇ ਜਾਵੇ, ਉਹ ਪੂਰਨੇ ਪਾ ਕੇ ਨਹੀਂ ਦਿੰਦੇ, ਉਹ ਕਹਿੰਦੇ ਕਲਾਸ ਦੇ ਹਿਸਾਬ ਨਾਲ ਇਹਨੂੰ ਆਉਂਦਾ ਹੈ। ਇਸੇ ਤਰ੍ਹਾਂ ਜਦੋਂ ਆਪਾਂ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਹਿੰਦੇ ਹਾਂ, ਇੱਕ ਦਿਨ ਉਹ ਆ ਜਾਂਦਾ ਜਦੋਂ ਜ਼ਬਾਨ ਨਾਲ ਆਖਣ ਨੂੰ ਜੀ ਨਹੀਂ ਕਰਦਾ, ਉਹ ਬੰਦਾ ਨਹੀਂ ਬੋਲਦਾ ਵਾਹਿਗੁਰੂ ਵਾਹਿਗੁਰੂ, ਉਹ ਅੰਦਰ ਹੀ ਚੱਲ ਪੈਂਦਾ ਆਪੇ। ਉਹਨੂੰ ਵੇਖ ਕੇ ਕਹਿ ਸਕਦੇ ਕਿ ਤਾਂ ਨਾਮ ਜਪਦਾ ਹੀ ਨਹੀਂ, ਇਹ ਬਾਣੀ ਪੜ੍ਹਦਾ ਨਹੀਂ, ਇਹ ਆਹ ਨਹੀਂ ਕਰਦਾ, ਉਹ ਨਹੀਂ ਕਰਦਾ, ਪਰ ਉਹਦੇ ਅੰਦਰ ਹੁਣ ਮਿਹਨਤ ਕਰਕੇ ਰੀਲ ਚੱਲ ਪਈ ਹੈ, ਜਿਹਨੂੰ ਪਾਤਸ਼ਾਹ ਆਖਦੇ ਨੇ, ਕਿਣਕਾ ਏਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨ ਆਵੈ। ਉਹਦੀ ਮਹਿਮਾ ਬੜੀ, ਵਡਿਆਈ ਬੜੀ ਉੱਚੀ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਆਖਦੇ, ਸਿਰ ਉੱਚਾ ਨੀਵੇਂ ਚਰਨ ਕਰ ਪੈਰੀਂ ਪਾਂਦੇ।
ਸਿਰ ਉੱਚਾ ਹੈ ਤੇ ਸਿਰ ਨੂੰ, ਮੂੰਹ ਨੂੰ ਬੰਦਾ ਸਵਾਰ ਸਵਾਰ ਰੱਖਦਾ, ਸੋਹਣੀ ਪੱਗ ਬੰਨ੍ਹਦਾ, ਬੀਬੀਆਂ ਹਾਰ ਸ਼ਿੰਗਾਰ ਕਰਦੀਆਂ, ਪਰ ਮੂੰਹ ਨੂੰ ਕੋਈ ਮੱਥਾ ਨਹੀਂ ਟੇਕਦਾ। ਸੰਗਤ ਵਿੱਚ ਪੈਰ ਹੀ ਲੈ ਕੇ ਜਾਂਦੇ ਨੇ, ਆਖੋ ਸਤਨਾਮ ਸ੍ਰੀ, ਸਿਰ ਨਹੀਂ ਲੈ ਕੇ ਜਾਂਦਾ। ਭਾਰ ਸਾਡਾ ਚੁੱਕਦੇ ਨੇ। ਜਿਹੜਾ ਬੰਦਾ, ਜਿਹੜਾ ਮਨੁੱਖ ਜੀਵਨ ਵਿੱਚ ਸਫਲ ਹੋ ਜਾਂਦਾ ਹੈ, ਲੋਕ ਉਹਦੇ ਪੈਰਾਂ ਤੇ ਮੱਥਾ ਟੇਕਦੇ, ਚਾਹੇ ਉਹ ਕਿਸੇ ਧਰਮ ਦਾ ਵੀ ਹੋਵੇ, ਚਾਹੇ ਉਹ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਕਿਸੇ ਵੀ ਲਿਬਾਸ ਦੇ ਵਿੱਚ ਹੋਵੇ, ਲੋਕ ਉਹਦੇ ਪੈਰਾਂ ਤੇ ਮੱਥਾ ਟੇਕਦੇ ਨੇ। ਕਾਰਨ ਉਹ ਹੁੰਦਾ ਹੈ, ਇਹ ਪੈਰ ਹੀ ਨੇ ਜਿਹੜੇ ਅੰਮ੍ਰਿਤ ਵੇਲੇ ਪਹਿਲਾਂ ਪੈਰ ਹੀ ਥੱਲੇ ਆਪਾਂ ਲਾਹੁੰਦੇ ਮੰਜੇ ਤੋਂ। ਪੈਰ ਲਾਹੁੰਦੇ ਆ, ਚੱਪਲ ਪਾਉਂਦੇ ਆ, ਫੇਰ ਬਾਥਰੂਮ ਵੱਲ ਜਾਂਦੇ, ਇਸ਼ਨਾਨ ਕਰਦੇ ਆ। ਅੰਮ੍ਰਿਤ ਵੇਲੇ ਉੱਠ ਕੇ ਜਾਏ ਅੰਦਰ ਦਰਿਆਓ ਨਵੰਦੇ, ਸਹਿਜ ਸਮਾਧ ਅਗਾਧ ਵਿੱਚ ਇੱਕ ਮਨ ਹੋਏ ਗੁਰ ਜਾਪ ਜਪੰਦੇ, ਮੱਥੇ ਟਿੱਕੇ ਲਾਲ ਲਾਏ, ਸਾਧ ਸੰਗਤ ਵਿੱਚ ਜਾਏ ਬਹੰਦੇ। ਭਾਈ ਗੁਰਦਾਸ ਜੀ, ਅੱਧਾ ਮਨੁੱਖ ਉਹ ਸਫਲਾ ਹੋ ਜਾਂਦਾ ਜਿਹੜਾ ਅੰਮ੍ਰਿਤ ਵੇਲੇ ਉੱਠਣ ਲੱਗ ਪੈਂਦਾ ਹੈ। ਆਖਦੇ ਕਿਣਕਾ ਇਕ ਜੇ ਜੀਅ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਗੁਰੂ ਅਰਜਨ ਦੇਵ ਜੀ ਆਖਦੇ, ਜਿਹੜਾ ਅੰਮ੍ਰਿਤ ਵੇਲੇ ਉੱਠਣ ਲੱਗ ਪਿਆ, ਉਹਦੇ ਨਾਲ ਮੈਨੂੰ ਵੀ ਤਾਰ ਲੈ। ਹੁਣ ਪਾਤਸ਼ਾਹ ਤੁਹਾਨੂੰ ਕੀ ਲੋੜ ਹੈ ਕਹਿਣ ਦੀ? ਤੁਸੀਂ ਗੁਰੂ ਹੋ, ਤੁਹਾਡੇ ਵਰਗੀ ਪਰਮ ਪਦਵੀ ਨਹੀਂ ਕਿਸੇ ਨੂੰ ਪ੍ਰਾਪਤ ਹੋ ਸਕਦੀ। ਤੁਸੀਂ ਜ਼ਮੀਨ ਤੇ ਬੈਠੇ ਵੀ ਉਦਾਂ ਦੇ, ਤੁਸੀਂ ਗਦੇਲੇ ਤੇ ਬੈਠੇ ਵੀ ਉਦਾਂ ਦੇ, ਤੁਸੀਂ ਤੱਤੀ ਲੋਹ ਤੇ ਬੈਠੇ ਵੀ ਉਦਾਂ ਦੇ, ਤੁਹਾਡੇ ਵਰਗਾ ਕੌਣ ਹੋ ਸਕਦਾ ਹੈ? ਸਾਈਂ ਮੀਆਂ ਮੀਰ ਜੀ ਨੇ ਮੱਥਾ ਟੇਕ ਕੇ ਪਿੱਛੋਂ ਹੀ ਚਲੇ ਗਏ। ਕੀ ਵੇਖਦੇ, ਗੁਰੂ ਅਰਜਨ ਦੇਵ ਪਾਤਸ਼ਾਹ ਤੱਤੀ ਤਵੀ ਤੇ ਬੈਠੇ, ਦੇਵੀ ਦੇਵਤੇ ਸ਼ਕਤੀਆਂ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖਲੋਤੀਆਂ, ਪਾਤਸ਼ਾਹ ਕਰੋ ਹੁਕਮ, ਇਹ ਜਹਾਂਗੀਰ ਤੇ ਚੰਦੂ ਕੌਣ ਨੇ ਤੁਹਾਨੂੰ ਬਿਠਾ ਜਾਣ? ਪਰ ਪਾਤਸ਼ਾਹ ਆਖਦੇ, ਅਸੀਂ ਲੋਕਾਂ ਨੂੰ ਦਿਖਾ ਰਹੇ ਹਾਂ, ਅਸੀਂ ਦੋ ਤੇਗਾਂ ਵਾਹੁਣੀਆਂ, ਆਉਣ ਵਾਲੇ ਸਮੇਂ ਵਿੱਚ ਲੋਕ ਕਹਿਣ ਨਾ ਗੁਰੂ ਤੇ ਤਲਵਾਰ ਚਲਾਉਣ ਲੱਗ ਪਿਆ। ਪਹਿਲਾਂ ਅਸੀਂ ਜਰਾਂਗੇ ਜਿੰਨਾ ਸਾਡੇ ਤੋਂ ਜਰਿਆ ਜਾਵੇਗਾ। ਤੱਤੀ ਤਵੀ ਤੇ ਬੈਠ ਕੇ ਪਾਤਸ਼ਾਹ ਨੇ ਅਜਰ ਨੂੰ ਜਰਿਆ। ਤੇ ਸਤਿਗੁਰੂ ਮਹਾਰਾਜ ਨੂੰ ਸਾਈਂ ਮੀਆਂ ਮੀਰ ਮਿਲਣ ਆਇਆ, ਉਹ ਵੀ ਫਕੀਰ ਬ੍ਰਹਮ ਗਿਆਨੀ ਹੈ ਜਿਹੜਾ ਮਿਲਣ ਵਾਸਤੇ ਆਇਆ ਹੈ। ਪਰ ਬ੍ਰਹਮ ਗਿਆਨ ਤੋਂ ਗੁਰੂ ਉੱਤੇ ਹੁੰਦਾ ਹੈ ਗੁਰਮੁਖੋ, ਬ੍ਰਹਮ ਗਿਆਨ ਨੀਵਾਂ ਰਹਿ ਜਾਂਦਾ ਹੈ। ਜਦੋਂ ਉਸ ਬ੍ਰਹਮ ਗਿਆਨੀ ਨੇ ਵੇਖਿਆ, ਕਹਿੰਦੇ ਇਦਾਂ ਨਹੀਂ ਹੋ ਸਕਦਾ। ਮਨੁੱਖ ਸਰੀਰ ਮਾਸ ਹੱਡ ਚੰਮ ਲਹੂ ਦਾ ਬਣਿਆ ਹੋਵੇ ਤੇ ਤੱਤੀ ਲੋਹ ਤੇ ਬਵੇ ਤੇ ਥੱਲੇ ਉਹਨੂੰ ਅੱਗ ਬਾਲੇ ਤੇ ਉਹ ਆਖੇ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਕਿਤੇ ਠੇਡਾ ਲੱਗ ਜਾਵੇ ਤੁਰਿਆਂ ਜਾਂਦਿਆਂ ਤੇ ਬੰਦਾ 20 ਉਲਾਂਭੇ ਦਿੰਦਾ ਰੱਬ ਨੂੰ, ਆ ਮੇਰੇ ਸੱਟ ਲਾਤੀ, ਗੱਡੀ ਦੀ ਸਾਈਡ ਲੱਗ ਗਈ ਅੱਜ, ਅੱਜ ਮੇਰਾ ਨੁਕਸਾਨ ਹੋ ਗਿਆ। ਗੁਰੂ ਪਤਾ ਨਹੀਂ ਕਿੱਥੇ ਮੈਂ ਛੱਡ ਹੀ ਜਾਵਾਂ ਨਾ ਰੱਬ ਨੂੰ, ਇਹ ਰੱਬ ਦਾ ਫਾਇਦਾ ਕੀ। ਪਰ ਸਾਈਂ ਮੀਆਂ ਮੀਰ ਜੀ ਨੇ ਗੁਰਮੁਖ ਪਿਆਰੇ ਮੱਥਾ ਟੇਕਿਆ ਜ਼ਮੀਨ ਤੇ, ਤੇ ਪਿਛਾਂਹ ਨੂੰ ਹੀ ਚਲੇ ਗਏ। ਕਹਿੰਦੇ ਇਦੋਂ ਗਾਂਹ ਨਹੀਂ ਕੋਈ ਬੋਲ ਸਕਦਾ, ਐਂਡ ਹੋ ਗਿਆ ਉਹਨੂੰ। ਇਹ ਗੁਰਮੁਖ ਪਿਆਰੋ ਚਰਨ ਨੇ ਜਿਹੜੇ ਲੈ ਕੇ ਆਉਂਦੇ।